ਹallelujah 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 ਸੋ ਸਾਰਿਆਂ ਨੂੰ ਮੇਰੇ ਵੱਲੋਂ ਜੀ ਐਮ ਸੀ ਦੀ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਜਾ ਔਰ ਆਪਾਂ ਸਾਰਿਆਂ ਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਬਚਾਓ ਮੋਰਚਾ ਬਣਾ ਕੇ ਕੁਛੇ ਸ਼ਰਾਰਤੀ ਅਨਸਰ ਜੋ ਮਸੀਹ ਭਾਈਚਾਰੇ ਦੇ ਖਿਲਾਫ ਟਿਕਾ ਟਿਕਲੀਆਂ ਕਰ ਰਹੇ ਸੀ ਜੋ ਮਸੀਹ ਭਾਈਚਾਰੇ ਦੇ ਪਾਸਟਰਾਂ ਨੂੰ ਖੋਤੀ ਦੱਸ ਰਹੇ ਸੀ ਚਾਚਾ ਨੂੰ ਖੋਤੀ ਦੱਸ ਰਹੇ ਸੀ ਉਹਨਾਂ ਦੇ ਉੱਪਰ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਆ ਔਰ ਅੱਜ ਸਵੇਰੇ ਅਸੀਂ ਦੇਖਿਆ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ ਔਰ ਇਹ ਬੜੀ ਵੱਡੀ ਮਸੀਹ ਭਾਈਚਾਰੇ ਦੀ ਜਿੱਤ ਆ ਬੇਸ਼ੱਕ ਉਹ ਬੰਦੇ ਹੁਣ ਅੱਗੇ ਕੋਰਟ ਦਾ ਕੰਮ ਆ ਬੰਦਾ ਜਮੰਤ ਲਵੇ ਜੋ ਮਰਜ਼ੀ ਕਰੇ ਮਗਰ ਅਸੀਂ ਪ੍ਰ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਔਰ ਸਮੂਚੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ ਔਰ ਮੈਨੂੰ ਵੀ ਮਨੋਰਟੀ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਵੀ ਚੇਅਰਮੈਨ ਸਾਹਿਬ ਇਹਨਾਂ ਤੇ ਕਾਰਵਾਈ ਕਰੋ ਔਰ ਸਰਕਾਰ ਨੂੰ ਅਸੀਂ ਹਦਾਇਤ ਕੀਤੀ ਵੀ ਇਸ ਬੰਦੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਵਾ ਔਰ ਇੱਕ ਕੋਲ ਦਿੱਤੀ ਗਈ ਸੀ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਵੀ ਸੋਮਵਾਰ ਨੂੰ ਜਲੰਧਰ ਪੀਏਪ ਚੌਕ ਬੰਦ ਕੀਤਾ ਜਾਵੇਗਾ ਔਰ ਤੇ ਸਮੁੱਚੇ ਮਸੀਹ ਭਾਈਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕੋਲ ਸੀ ਉਹਨੂੰ ਮਤਲਬ ਨਹੀਂ ਕੀਤਾ ਜਾਂਦਾ ਵਾ ਔਰ ਵੀਰਵਾਰ ਨੂੰ ਖਾਂਬਰਾ ਚਰਚ ਵਿੱਚ ਸਾਰੇ ਇਕੱਠੇ ਹੋਵੋ ਬੈਠ ਕੇ ਮੀਟਿੰਗ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਨੇ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਉਹਨਾਂ ਤੇ ਕਿਦਾਂ ਕਾਰਵਾਈ ਗਾਵੇਂ ਕੀਤੀ ਜਾਵੇ ਔਰ ਮੈਂ ਇੱਕ ਗੱਲ ਸਾਫ਼ ਕਰਦੇ ਆ ਜਿਹੜੇ ਲੋਕ ਆਪਸੀ ਭਾਈਚਾਰਾ ਸਾਂਝ ਨੂੰ ਖਰਾਬ ਕਰਨ ਦੀ ਗੱਲ ਕਰਦੇ ਨੇ ਜਿਹੜੇ ਸਾਡੇ ਸਿੱਖ ਭਾਈਚਾਰੇ ਵਿੱਚੋਂ ਔਰ ਮਸੀਹ ਭਾਈਚਾਰੇ ਦੇ ਵਿੱਚ ਦੋ ਫਾੜ ਪਾਉਣਾ ਚਾਹੁੰਦੇ ਨੇ ਉਹਨਾਂ ਦੀ ਮਨਛਾਹ ਕਦੀ ਪੂਰੀ ਨਹੀਂ ਕੀਤੀ ਜਾਏਗੀ ਔਰ ਅਸੀਂ ਸਾਰੇ ਮਿਲ ਬੱਠ ਕੇ ਰਹਿੰਦੇ ਆ ਹਿੰਦੂ ਮੁਸਲਮਨ ਸਿੱਖ ਈਸਾਈ ਸਾਰਿਆਂ ਨੇ ਭਾਈ ਭਾਈ ਔਰ ਜਿੱਦਾਂ ਅਸੀਂ ਮਸੀਹ ਭਾਈਚਾਰੇ ਲਈ ਕੰਮ ਕੀਤਾ ਇਹ ਤਾਂ ਅਸੀਂ ਮੁਸਲਮ ਭਾਈਚਾਰੇ ਲਈ ਵੀ ਕੰਮ ਕਰਾਂਗੇ ਜੈਨੀ ਭਾਈਚਾਰੇ ਲਈ ਬੁੱਧੀ ਭਾਈਚਾਰੇ ਲਈ ਕੰਮ ਕਰਾਂਗੇ ਕਿਉਂਕਿ ਸੰਵਿਧਾਨ ਨੇ ਮੈਨੂੰ ਮਸੀਹ ਭਾਈਚਾਰੇ ਦੀ ਔਰ ਮਨੋਰਟੀ ਦੀ ਰੱਖਿਆ ਕਰਨ ਲਈ ਖੜਾ ਕੀਤਾ ਔਰ ਮੇਰੇ ਨਾਲ ਜਿੱਥੇ ਸਾਡੇ ਕ੍ਰਿਸਚੀਅਨ ਮੂਵਮੈਂਟ ਤੋਂ ਹਮੀਦ ਮਸੀਹੀ ਆਏ ਨੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਪੀਟਰ ਬਰੰਦਪੁਰੀਆ ਜੀ ਆਏ ਨੇ ਵੱਖ-ਵੱਖ ਜਿੱਥੇ ਬੰਦੀਆਂ ਤੋਂ ਸਾਡੇ ਭਰਾ ਆਏ ਨੇ ਸਾਡੀਆਂ ਭੈਣਾਂ ਆਈਆਂ ਨੇ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਅਸੀਂ ਪੰਜਾਬ ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹੀ ਭਾਈਚਾਰੇ ਨੂੰ ਜਾਂ ਮਨੋਟੀਜ਼ ਨੂੰ ਕੋਈ ਵੀ ਬੰਦੇ ਤੰਗ ਪਰੇਸ਼ਾਨ ਕਰਨ ਅਗਰ ਕੋਈ ਤੰਗ ਪਰੇਸ਼ਾਨ ਕਰੇਗਾ ਜਤਿੰਦਰ ਮਸੀਹ ਗੌਰਵ ਚੇਅਰਮੈਨ ਮਨੋਟੀ ਕਮਿਸ਼ਨ ਡਟ ਕੇ ਉਹਨਾਂ ਦਾ ਵਿਰੋਧ ਕਰੇਗਾ ਔਰ ਉਹਨਾਂ ਦੇ ਉੱਪਰ ਬੰਦ ਕਾਨੂੰਨੀ ਕਾਰਵਾਈ ਕਰਵਾਏਗਾ ਸੋਖੋਂ ਨਾ ਚੰਡੀਗੜ੍ਹ ਡੀਜੀਪੀ ਸਾਹਿਬ ਨਾਲ ਮੀਟਿੰਗ ਕਰਨ ਜਾ ਰਹੇ ਆ ਵੀ ਜਿਹੜਾ ਸਾਡਾ ਕ੍ਰਿਸਮਸ ਆ ਰਿਹਾ ਸਾਡੀਆਂ ਸ਼ੋਭਾ ਯਾਤਰਾ ਜਿਹੜੀਆਂ ਨਿਕਲਦੀਆਂ ਵਾ ਅਗਰ ਕੋਈ ਉਹਨਾਂ ਦੇ ਉੱਪਰ ਟਿਕਾ ਟਿੱਪ ਨਹੀਂ ਕਰਦਾ ਵਾ ਜਾਂ ਸਾਡੇ ਮਸੀਹ ਭਾਈ ਚਰਨ ਤੰਗ ਪਰੇਸ਼ਾਨ ਦੀ ਗੱਲ ਕਰਦਾ ਵਾ ਤੇ ਫੌਰਨ ਤੌਰ ਤੇ ਉਹਨਾਂ ਦੇ ਉੱਪਰ ਬੰਦੀ ਕਾਨੂੰਨੀ ਕਾਰਵਾਈ ਕਰਕੇ ਇਦਾਂ ਹੀ ਅਰੈਸਟ ਕਰਕੇ ਉਹਨੂੰ ਜੇਲ੍ਹ ਦੀਆਂ ਸਲੱਖਾਂ ਪਿੱਛੇ ਸੁਟਿਆ ਜਾਵੇ ਸੋ ਪਰਮੇਸ਼ਵਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਇੱਕ ਵਾਰੀ ਫੇਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਦੇਖੋ ਮਸੀਹ ਭਾਈ ਚਾਰੇ ਨੇ ਆਪਣਾ ਕੰਮ ਕੀਤਾ ਔਰ ਪ੍ਰਸ਼ਾਸਨ ਨੇ ਵੀ ਕੀਤਾ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਜੋ ਮਨਜਾਉ ਕੋਰਟ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੈ। ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਹਾਂ। ਸਾਰੇ ਧਰਮਾਂ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਪੰਜਾਬ ਦੀ ਪ੍ਰਭੂਤਾ ਨੂੰ ਅਖੰਡਤਾ ਨੂੰ ਕੋਈ ਢਾਹ ਲਾਵੇ। ਅਗਰ ਕੋਈ ਸਾਡੇ ਪੰਜਾਬ ਦੀ ਅਖੰਡਤਾ ਨੂੰ ਢਾਹ ਲਾਊਗਾ ਉਹਨਾਂ ਦੇ ਉੱਪਰ ਇਹਦੇ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਦਿੱਤੀ ਜਾਏਗੀ। ਤੋ ਇਹਦੇ ਸ਼ਬਦਾਂ ਦੇ ਨਾਲ ਵਿਰਾਮ ਲੈਂਦਾ ਸਾਰਿਆਂ ਨੂੰ ਮੇਰੇ ਵੱਲੋਂ ਜੀਮ ਸਿੱਧੀ ਧੰਨਵਾਦ